ਜੀ ਸਰ। ਸਰ, ਜਿਮਨਾਸਟਿਕ ਬੱਚੇ ਸਟੇਟ ਖੇਡਣ ਗਏ ਸੀ, ਉਹਦੇ ਵਿੱਚੋਂ ਮੈਡਲ ਜਿੱਤ ਕੇ ਲਿਆਏ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਉਪਰਾਲਾ ਰਿਹਾ?
ਦੇਖੋ, ਜਿਹੜੇ ਸਾਡੇ ਗੁਰਦਾਸਪੁਰ ਦੇ ਜਿਹੜੀ ਬੱਚੇ ਆ, ਸਟੇਟ ਗੇਮਸ ਹੋਈਆਂ ਜੀ ਗੇਮਸ, ਇਹਨਾਂ ਵਿੱਚੋਂ ਬੱਚੇ ਨੇ ਕਾਫੀ ਬਹੁਤ ਹੀ ਵਧੀਆ ਪ੍ਰਦਰਸ਼ਨ ਕੀਤਾ, ਜਿਨ੍ਹਾਂ ਵਿੱਚ ਬੱਚਿਆਂ ਦੇ ਕਮ ਸੇ ਕਮ 13 ਮੈਡਲ ਬੱਚਿਆਂ ਦੇ ਆਏ ਔਰ ਉਹਨਾਂ ਬੱਚਿਆਂ ਵਿੱਚੋਂ ਸਾਡੇ ਬੱਚੇ ਗੁਰਦਾਸਪੁਰ ਦੇ 4 ਸਿਲੈਕਟ ਹੋਏ ਆ ਨੈਸ਼ਨਲ ਵਾਸਤੇ। ਇਹ ਬੱਚੇ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ। ਜਿਹੜੇ ਬੱਚੇ, ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਸਾਰੀ ਐਸੋਸੀਏਸ਼ਨ ਵੱਲੋਂ ਇਹ ਬੱਚਿਆਂ ਨੂੰ ਵਧਾਈਆਂ ਔਰ ਇਹਨਾਂ ਦੇ ਜਿਹੜੇ ਪੇਰੈਂਟਸ ਉਹਨਾਂ ਨੂੰ ਜ਼ਿਆਦਾ ਵਧਾਈਆਂ, ਕਿਉਂਕਿ ਉਹਨਾਂ ਨੇ ਆਪਣਾ ਬੱਚਿਆਂ ਦੀ ਸਵੇਰੇ ਸ਼ਾਮ ਪ੍ਰੈਕਟਿਸ ਦੇ ਸੰਬੰਧ ਵਿੱਚ ਉਹਨਾਂ ਸਵੇਰੇ ਸ਼ਾਮ ਕੋਸ਼ਿਸ਼ ਕੀਤੀ ਵੀ ਸਵੇਰੇ ਸ਼ਾਮ ਤੁਸੀਂ ਜਾ ਕੇ ਪ੍ਰੈਕਟਿਸ ਕਰੋ, ਤਾਂ ਜੋ ਜਿਹੜੀ ਜਿਮਨਾਸਟਿਕ 'ਚ ਹੋਰ ਸਾਡੀ ਪਰਫੋਰਮੈਂਸ ਜਿਹੜੀ ਹੈ ਹੋਰ ਵੱਧ ਕੇ ਆਵੇ। ਅਤੇ ਮੈਂ ਇਹੋ ਉਮੀਦ ਕਰਦਾ ਵੀ ਸਾਡੇ ਬੱਚੇ ਨੈਕਸਟ ਅਗਲੀ ਸਟੇਟ ਜਾਂ ਨੈਸ਼ਨਲ ਜੋ ਵੀ ਹੋਏਗੀ, ਉਹਦੇ ਵਿੱਚ ਹੋਰ ਮੈਡਲ ਲੈ ਕੇ ਆਉਣ।
ਸਰ, ਗੱਲ ਕਰੀਏ ਤਾਂ ਜਿਮਨਾਸਟਿਕ ਤੋਂ ਵਿੱਚ ਕਾਫੀ ਜਿਹੜੇ ਮੈਡਲ ਆ ਸੁੰਨੇ ਰਹੇ ਆ, ਤੇ ਕੀ ਕਹਿਣਾ ਚਾਹੀਦਾ, ਜਦੋਂ ਦੀ ਐਸੋਸੀਏਸ਼ਨ ਬਣੀ ਹੈ ਕਾਫੀ ਮੈਡਲ ਜਿਹੜੇ ਇੰਪਰੂਵਮੈਂਟ ਦੇਖਣ ਨੂੰ ਮਿਲ ਰਹੀ ਹੈ, ਕਿਸ ਤਰ੍ਹਾਂ ਦਾ ਉਪਰਾਲਾ ਲੱਗਦਾ?
ਦੇਖੋ ਜੀ, ਸਾਨੂੰ ਬਹੁਤ ਅੱਛਾ ਲੱਗ ਰਿਹਾ, ਐਸੋਸੀਏਸ਼ਨ ਬਹੁਤ ਵਧੀਆ ਲੱਗ ਰਿਹਾ, ਕੋਈ ਬੜੀ ਮਨ ਦੀ ਖੁਸ਼ੀ ਮਿਲਦੀ ਹੈ ਕਿ ਦੇਖੋ ਸਾਡੇ ਜਿਹੜੇ ਬੱਚੇ ਆ ਬਾਹਰ ਜਾ ਕੇ ਸਟੇਟ 'ਚ ਜਾ ਕੇ ਨੈਸ਼ਨਲ ਲੈਵਲ 'ਤੇ ਜਾ ਕੇ ਮੈਡਲ ਲੈ ਕੇ ਆ ਰਹੇ ਆ। ਮੈਡਲ ਤਾਂ ਪਹਿਲਾਂ ਵੀ ਆਉਂਦੇ ਸੀ, ਪਰ ਕੁਝ ਟਾਈਮ ਇਸ ਤਰ੍ਹਾਂ ਹੋ ਗਿਆ ਜਿਹਦੇ ਕਰਕੇ ਮੈਡਲ ਬੱਚਿਆਂ ਦੀ ਜਿਹੜੀ ਸਾਡੇ ਗੁਰਦਾਸਪੁਰ ਦੀ ਜਿਹੜੀ ਜਿਮਨਾਸਟਿਕ ਕਾਫੀ ਡਾਊਨ ਹੋ ਚੁੱਕੀ ਸੀ, ਪਰ ਜਦੋਂ ਦੀ ਸਾਡੀ ਐਸੋਸੀਏਸ਼ਨ ਬਣੀ ਹੈ ਉਦੋਂ ਦੇ ਕਾਫੀ ਉਪਰਾਲੇ ਅੱਛੇ ਕਰ ਰਹੇ ਹੈ ਔਰ ਬੱਚਿਆਂ ਦੀ ਕਾਫੀ ਅੱਛੀ ਪਰਫੋਰਮੈਂਸ ਆ ਰਹੀ ਹੈ।
ਸਰ, ਨੈਸ਼ਨਲ ਹੋ ਰਹੀਆਂ, ਕੀ ਕੀ ਤਿਆਰੀਆਂ ਚੱਲ ਰਹੀਆਂ ਤੇ ਕੀ ਕੀ ਤਿਆਰੀ ਕਰਨ ਜਾ ਰਹੇ ਹੋ?
ਦੇਖੋ, ਨੈਸ਼ਨਲ ਦੀ ਤਿਆਰੀ ਸਾਡੇ ਜਿਹੜੇ ਇਕਵਿਪਮੈਂਟ ਬਹੁਤ ਵਧੀਆ ਵਾ। ਹਜੇ ਫਿਲਹਾਲ ਕੁਝ ਕੋਚਾਂ ਦੀ ਕਮੀ ਹੋਣ ਕਰਕੇ ਸਾਡੇ ਜਿਹੜੇ ਬੱਚੇ ਪ੍ਰੋਪਰ ਪ੍ਰੈਕਟਿਸ ਨਹੀਂ ਕਰ ਪਾ ਰਹੇ। ਸਾਡੀ ਐਸੋਸੀਏਸ਼ਨ ਵੱਲੋਂ ਪੂਰੇ ਉਪਰਾਲੇ ਹੋ ਰਹੇ ਵੀ ਅਸੀਂ ਜਲਦੀ ਤੋਂ ਜਲਦੀ ਇੱਥੇ ਆਪਾਂ ਇਹ ਜਿਹੜੀ ਹੈ ਡਿਸਟ੍ਰਿਕਟ ਹੈ, ਇਹਨੂੰ SDO ਸਾਹਿਬ ਨੂੰ ਕਹਿ ਕੇ ਅਸੀਂ ਆਪਣਾ ਕੋਚ ਇਹਨਾਂ ਨੂੰ ਚੰਗੇ ਲਿਆ ਕੇ ਦੇਈਏ, ਤਾਂ ਜੋ ਬੱਚੇ ਰੈਗੂਲਰ ਪ੍ਰੈਕਟਿਸ ਕਰ ਸਕਣ।
ਜੀ ਸਰ। ਸਰ, ਬੱਚੇ ਮੈਡਲ ਜਿੱਤ ਕੇ ਲਿਆਏ ਹੈ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਨਮਸਕਾਰ ਜੀ, ਮੈਂ Jio Lal Bagga, General Secretary, District Gymnastic Association Gurdaspur. ਜਿਹੜੇ ਬੱਚੇ ਹੁਣ ਮੈਡਲ ਲੈ ਕੇ ਆਏ ਆ, ਇਹ ਬੱਚਿਆਂ ਦੀ ਮਿਹਨਤ ਆ ਅਤੇ ਨਾਲ ਨਾਲ ਉਹਨਾਂ ਦੀ ਕੋਚਾਂ ਦੀ ਮਿਹਨਤ ਆ, ਜਿਨ੍ਹਾਂ ਨੇ ਪੂਰਾ ਸਾਲ ਭਰ, ਨਾ ਕਿ ਕਈ ਸਾਲਾਂ ਤੋਂ ਉਹ ਪ੍ਰੈਕਟਿਸ ਕਰਦੇ ਆ ਰਹੇ ਆ ਅਤੇ ਅੱਜ ਉਹਦਾ ਰਿਜ਼ਲਟ ਹੈ ਕਿ ਹੁਣ 13 ਬੱਚੇ ਆਪਣੇ ਸਟੇਟ 'ਚੋਂ ਮੈਡਲ ਲੈ ਕੇ ਆਏ ਆ ਅਤੇ ਬਹੁਤ ਖੁਸ਼ੀ ਹੋ ਰਹੀ ਹੈ ਔਰ ਐਸੋਸੀਏਸ਼ਨ ਦੇ ਸਾਰੇ ਮੈਂਬਰ ਨੂੰ ਇੱਥੇ ਮਾਣ ਹੈ ਕਿ ਥੋੜ੍ਹਾ ਬਹੁਤਾ ਸਹਿਯੋਗ ਐਸੋਸੀਏਸ਼ਨ ਦਾ ਵੀ ਨਾਲ ਰਹਿੰਦਾ ਅਤੇ ਇਸ ਕਰਕੇ ਬੱਚੇ ਮੈਡਲ ਲੈ ਕੇ ਆਏ।
ਅੱਜ ਨਿਊ ਪਰਸਨ ਵਿੱਚ ਜੁਆਇਨਿੰਗ ਹੋਈ ਆ, ਉਹ ਕਿਹੜੇ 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 ਵਿੱਚ?
ਅੱਜ ਅਸੀਂ ਆਪਣੇ ਜਿਹੜੇ 4 ਮੈਂਬਰ ਨਵੇਂ ਸ਼ਾਮਲ ਕੀਤੇ ਆ, ਉਹ ਸਾਰੇ ਹੀ ਸਾਡੇ ਵਿਸ਼ੇਸ਼ ਸਲਾਹਕਾਰ ਨੇ, ਕਿਉਂਕਿ ਉਹ ਆਪਣੇ ਆਪਣੇ ਫੀਲਡ ਵਿੱਚ ਸਾਰੇ ਹੀ ਬੜੇ ਨਿਪੁੰਨ ਨੇ ਔਰ ਸਪੋਰਟਸ ਨਾਲ ਕੀਤੇ ਆ। ਫਿਲਹਾਲ ਉਹਨਾਂ ਨੂੰ ਆਪਾਂ ਸਲਾਹਕਾਰ ਦੇ ਤੌਰ 'ਤੇ ਨਿਯੁਕਤ ਕੀਤਾ। ਉਹ ਜਿੱਦਾਂ ਜਿੱਦਾਂ ਜ਼ਿੰਮੇਵਾਰੀਆਂ ਆਉਣਗੀਆਂ, ਉਹਨਾਂ ਨੂੰ ਉਹਨਾਂ ਦੇ ਅਹੁਦੇ ਦਿੱਤੇ ਜਾਣਗੇ।
ਸਰ, ਕੋਚ ਦੀ ਕਮੀ ਹੈ ਤੇ ਕੋਚ ਦੀ ਕਮੀ ਨੂੰ ਪੂਰਾ ਕਰਨ ਲਈ ਕੀ ਕਰ ਰਹੀ ਹੈ ਐਸੋਸੀਏਸ਼ਨ?
ਕੋਚ ਦੀ ਕਮੀ ਨੋ ਡਾਊਟ ਕਮੀ ਹੈਗੀ ਆ, ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ। DSO level ਤੇ ਆਪਾਂ ਪਹਿਲੇ ਕੋਸ਼ਿਸ਼ ਕਰ ਚੁੱਕੇ ਹਾਂ। ਹੁਣ ਸਾਡਾ ਜੋ ਅੱਗੇ ਉਪਰਾਲਾ ਆ ਕਿ ਜਿਹੜੇ ਸਪੋਰਟਸ ਡਾਇਰੈਕਟਰ ਹੈ, ਉਹਨਾਂ ਨੂੰ ਮਿਲਿਆ ਜਾਵੇ ਤੇ SP ਸਾਹਿਬ ਉਹਨਾਂ ਦੇ ਸੰਪਰਕ ਵਿੱਚ ਹੈਗੇ ਨੇ, ਆਪਣੇ ਜੋ ਪ੍ਰੈਜ਼ੀਡੈਂਟ ਨੇ ਜਿਮਨਾਸਟਿਕ ਐਸੋਸੀਏਸ਼ਨ ਦੇ, ਤੇ ਅਸੀਂ ਜਲਦੀ ਉਹਨਾਂ ਨਾਲ ਗੱਲਬਾਤ ਕਰਕੇ ਤੇ ਇਹਦਾ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਜਦੋਂ ਦੀ ਜਿਮਨਾਸਟਿਕ ਐਸੋਸੀਏਸ਼ਨ ਬਣੀ ਹੈ, ਬਹੁਤ ਵੱਡੇ ਉਪਰਾਲੇ ਕਰ ਰਹੀ ਹੈ, ਟਾਈਮ ਟੂ ਟਾਈਮ ਜਿਹੜੇ ਹੈ ਕੰਪੀਟੀਸ਼ਨ ਕਰਵਾ ਰਹੀ ਹੈ ਤੇ ਮੈਡਲ ਵੀ ਜਿੱਤ ਕੇ ਲਏ ਹੈ। ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। ਇਹ ਸਾਰਾ ਇੱਕ ਟੀਮ ਵਰਕ ਆ, ਸਾਰੇ ਹੀ ਮਿਲ ਕੇ ਕੋਸ਼ਿਸ਼ ਕਰ ਰਹੇ ਆ। ਇਹਦੇ ਵਿੱਚ ਖਿਡਾਰੀ, ਕੋਚਿਸ ਔਰ ਸਾਡੇ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨ ਸਾਰੇ ਮਿਲ ਕੇ ਪ੍ਰਯਾਸ ਕਰ ਰਹੇ ਆ। ਕੋਸ਼ਿਸ਼ ਇੱਕੋ ਹੀ ਹੈ, ਆਬਜੈਕਟਿਵ ਇੱਕੋ ਹੀ ਆ ਕਿ ਜਿਹੜੀ ਗੁਰਦਾਸਪੁਰ ਦੀ ਜਿਮਨਾਸਟਿਕ, ਜਿੱਦਾਂ ਪਹਿਲੇ ਵੀ ਕਿਹਾ ਗਿਆ ਕਿ ਪਹਿਲੇ ਬੜੀ ਬੁਲੰਦੀਆਂ ਤੇ ਹੁੰਦੀ ਸੀ ਤੇ ਕੁਝ ਸਮੇਂ ਕਰਕੇ ਕਾਫੀ ਡਾਊਨਫਾਲ ਤੇ ਚਲਿਆ ਗਿਆ ਸੀ। ਅਸੀਂ ਸਾਰਿਆਂ ਮਿਲ ਕੇ ਫਿਰ ਇੱਕ ਪ੍ਰਯਾਸ ਕੀਤਾ ਤਾਂ ਜੋ ਉਹਨਾਂ ਬੁਲੰਦੀਆਂ ਤੇ ਜਿਨ੍ਹਾਂ ਤੇ ਜਿਮਨਾਸਟਿਕ ਗੁਰਦਾਸਪੁਰ ਦੀ ਪਹਿਲੇ ਸੀ, ਇੱਕ ਗੁਰਦਾਸਪੁਰ ਦੇ ਨਾਮ ਤੇ ਜਿਮਨਾਸਟਿਕ ਜਾਣੀ ਜਾਂਦੀ ਸੀ, ਤੇ ਉਹਦੇ ਵਾਸਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਫਿਰ ਉਸੇ ਬੁਲੰਦੀਆਂ ਤੇ ਲੈ ਕੇ ਆਇਆ ਜਾਵੇ।
ਜਮਲ ਲੈਕਚਰਰ ਰਿਟਾਇਰ ਹੋਈ ਹਾਂ ਔਰ 10 ਸਾਲ ਇੱਥੇ ਸਪੋਰਟਸ ਕੀਤੀ ਹੈ ਮੈਂ, 6 ਕਲਾਸ ਤੋਂ BA ਤੱਕ। ਤੇ ਉਸ ਟਾਈਮ 'ਚ ਇੰਨੀ ਸੁੱਖ ਸੁਵਿਧਾ ਇੱਥੇ ਫੈਸਿਲਿਟੀ ਨਹੀਂ ਸੀ, ਫਿਰ ਵੀ ਮੈਂ 8 ਨੈਸ਼ਨਲ ਲੈਵਲ ਖੇਲੇ। ਮਾਸਟਰ ਡਿਗਰੀ ਮੈਂ ਯੂਨੀਵਰਸਿਟੀ ਤੋਂ ਕੀਤੀ ਤੇ ਲੈਕਚਰਰ ਦੀ ਪੋਸਟ 'ਤੇ ਕੀਤੀ। ਨਾਲ ਨਾਲ ਮੈਂ ਡਿਸਟ੍ਰਿਕਟ ਲੈਵਲ ਦੇ ਨਾਲ ਡਿਊਟੀ ਦਿੰਦੀ ਰਹੀ ਹਾਂ ਸਪੋਰਟਸ ਦੀ, ਜਿਮਨਾਸਟਿਕ ਦੀ, ਫਿਰ ਸਟੇਟ ਲੈਵਲ ਦੀ, ਫਿਰ ਨੈਸ਼ਨਲ ਲੈਵਲ 'ਚ ਵੀ ਮੈਂ ਲੈ ਕੇ ਜਾਂਦੀ ਰਹੀ ਹਾਂ। ਲਾਸਟ ਜਿਹੜੀ ਮੈਂ ਰਿਟਾਇਰਮੈਂਟ ਤੋਂ ਪਹਿਲੇ ਆਗਰੇ ਹੋਈ ਸੀ, ਉੱਥੇ ਮੈਨੂੰ ਸਾਰੇ ਪੰਜਾਬ ਦੀ ਜਨਰਲ ਮੈਨੇਜਰ ਬਣਾਇਆ ਗਿਆ ਸੀ, ਕਿਉਂਕਿ ਜਿਮਨਾਸਟਿਕ ਜਿਹੜੀ ਹੈ ਇਹ ਬਹੁਤ ਰਿਸਕੀ ਗੇਮ ਹੈ ਔਰ ਇਹਦਾ ਇੱਕ ਟੀਮ ਦਾ ਕੋਚ ਔਰ ਮੈਨੇਜਰ ਦਾ ਹੋਣਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਅਸੀਂ ਬੱਚਿਆਂ ਨੂੰ, ਗਰਲਜ਼ ਹੈ, ਬੋਆਏਜ਼ ਹੈ, ਉਹਨਾਂ ਨੂੰ ਛੋਟੀ ਉਮਰ ਤੋਂ ਹੀ ਅਸੀਂ ਉਹਨਾਂ ਨੂੰ ਗਾਈਡਲਾਈਨਸ ਦੇਣੀਆਂ ਨੇ, ਸੇਫਟੀ ਦੇਣੀ ਹੈ, ਡਿਸਿਪਲਨ ਸਿਖਾਉਣਾ ਹੈ, ਮੈਨਰਸ ਸਿਖਾਉਣੇ ਨੇ। ਸਪੋਰਟਸ ਜਿਹੜਾ ਬਹੁਤ ਹੀ ਉਪਰਾਲਾ ਕਰਦੀ ਹੈ, ਬਹੁਤ ਕੁਝ ਸਿਖਾਉਂਦੀ ਹੈ, ਇੱਕ ਜ਼ਿੰਦਗੀ 'ਚ ਸਟਰਗਲ ਕਰਨਾ ਸਿਖਾਉਂਦੀ ਹੈ। ਹਰ ਬੱਚਾ ਜਿਹੜਾ ਜੇ ਸੁੱਖ ਸੁਵਿਧਾ 'ਚ ਬੈਠਾ ਰਹੇਗਾ ਤੇ ਉਹ ਆਪਣੀ ਜਿਹੜੀ ਹੈ ਪੂਰੀਆਂ ਮੁਕਾਮ 'ਤੇ ਨਹੀਂ ਪਹੁੰਚ ਸਕਦਾ। ਅਗਰ ਅਸੀਂ ਜ਼ਿੰਦਗੀ 'ਚ ਕੁਛ ਮਿਹਨਤ ਕਰਾਂਗੇ, ਸਟਰਗਲ ਕਰਾਂਗੇ, ਚਾਹੇ ਕੋਈ ਵੀ ਫੀਲਡ ਹੈ, ਲੇਕਿਨ ਜਿਮਨਾਸਟਿਕ ਜਿਹੜੀ ਹੈ mother of all the games.